ਤਾਂ ਜੀ ਪੈਸਾ ਭੰਦਾ ਅੰਬਾਸਟੀ ਆ ਗੀੜੀ ਜਗਾਇਓ ਤੇ ਮੱਝ ਚਾਰ ਕੇ ਦਾਇਆ ਨਾਲ ਤਾਂ ਮੋਟਰ ਲੱਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਾ ਨਾਮ ਭਪਿੰਦਰ ਸਿੰਘ ਹੈ ਜੀ ਅਸੀਂ ਸਾਂਹ ਚੈਰੀਟੇਬਲ ਸੁਸਾਇਟੀ ਵੱਲੋਂ ਅ ਗੁਰੂ ਰਾਮਦਾਸ ਦੀ ਕਿਰਪਾ ਸਦਕਾ ਲੰਮੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਹਾਂ ਹੁਣ ਅਸੀਂ ਕਹਿ ਸਕਦੇ ਹਾਂ ਕਿ ਤੇਰੀ ਉਹ ਟਾਸ਼ੀਏ ਨੇ ਚੁਆਏ ਕਿਉਂਕਿ ਸਾਡਾ ਤੇ ਸਾਂਹ ਚੈਰੀਟੇਬਲ ਸੁਸਾਇਟੀ ਵੱਲੋਂ ਤੇਰੀ ਉਹ ਟਾਸ਼ੀਏ ਨਾ ਬਣੇ ਉੱਥੋਂ ਆਏ ਹਾਂ ਜੀ ਅਸੀਂ ਮੋਟਰਸਾਈਕਲ ਭਾਈ ਨਰਿੰਦਰ ਸਿੰਘ ਦਾ ਪਿਛਲੇ ਦਿਨੀ ਅਸੀਂ ਵੇਖ ਰਿਹਾ ਸੀ ਕਿ ਲਟੇਰੀਆਂ ਵੱਲੋਂ ਅਮਰਤ ਵੇਲੇ ਸਤਖੰਡ ਸ਼੍ਰੀ ਹਰਮੰਦਰ ਸਾਹਿਬ ਖੰਡ ਪਾਠੀ ਸਿੰਘ ਦੀ ਡਿਊਟੀ ਨਿਭਾਉਣ ਜਾਂਦੇ ਹੋਏ ਸਭ ਤੋਂ ਇਹ ਮੋਟਰਸਾਈਕਲ ਦੀ ਖੋਹ ਹੋਈ ਹੈ ਬੜੀ ਮੰਦਭਾਗੀ ਸਭ ਤੋਂ ਪਹਿਲਾਂ ਤੇ ਬੜੀ ਮੰਦਭਾਗੀ ਘਟਨਾ ਜਿਸ ਜਿਸ ਪੰਜਾਬ ਦੀ ਧਰਤੀ ਬਾਰੇ ਕਿਹਾ ਜਾਂਦਾ ਹੈ ਕਿ ਗੁਰੂਆਂ ਪੀਰਾਂ ਦੀ ਧਰਤੀ ਹੈ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਧਰਤੀ ਗੁਰੂਆਂ ਪੀਰਾਂ ਦੀ ਹੈ ਤੇ ਗੁਰੂਆਂ ਪੀਰਾਂ ਦੀ ਰਹਿਣੀ ਹੈ। ਔਰ ਇੱਥੇ ਇੰਨੀ ਲਟਕੋ ਵੱਧ ਚੁੱਕੀ ਹੈ ਨਸ਼ੇ ਕਾਰਨ ਹੈ ਉਸ ਦਾ ਨਸ਼ੇ। ਨਸ਼ਿਆਂ ਦੀ ਲਤ ਪੂਰੀ ਕਰਨ ਵਾਸਤੇ ਔਰ ਲਟਕੋਵਾਂ ਤੇ ਉੱਤਰ ਆਏ ਨੇ ਲੋਕ ਤੇ ਉਹਨਾਂ ਦੇ ਹੌਂਸਲੇ ਇੱਥੋਂ ਤੱਕ ਬਲੰਦ ਹੋ ਗਏ ਨੇ। ਇੱਥੋਂ ਤੱਕ ਉਹਨਾਂ ਦੇ ਹੌਂਸਲੇ ਵੱਧ ਚੁੱਕੇ ਨੇ। ਕਿਉ ਗੁਰੂ ਘਰ ਦੇ ਵਜ਼ੀਰਾਂ ਨੂੰ ਵੀ ਨਹੀਂ ਬਖਸ਼ਦੇ ਗੁਰੂ ਘਰ ਦੇ ਰਾਗੀਆਂ ਨੂੰ ਵੀ ਅੰਮ੍ਰਿਤ ਵੇਲੇ ਜੋ ਹਰਮੰਦਰ ਸਾਹਿਬ ਖੰਡ ਪਾਠ ਸਾਹਿਬ ਦੀ ਡਿਊਟੀ ਲਾਉਣ ਜਾਂਦੇ ਨੇ ਉਹਨਾਂ ਨੂੰ ਕਿਸੇ ਕੋਲੋਂ ਮੋਬਾਈਲ ਖੋ ਲੈਂਦੇ ਨੇ ਕਿਸੇ ਕੋਲੋਂ ਮੋਟਰਸਾਈਕਲ ਖੋ ਲੈਂਦੇ ਨੇ ਕਿਉਂਕਿ ਇੱਕ ਖੰਡ ਪਾਠੀ ਸਿੰਘ ਵਾਸਤੇ ਮੋਟਰਸਾਈਕਲ ਲੈਣਾ ਬਹੁਤ ਵੱਡੀ ਗੱਲ ਹੈ ਕਿਉਂਕਿ ਇਸ ਮਹਿੰਗਾਈ ਦੇ ਯੁੱਗ ਵਿੱਚ ਬੱਚੇ ਪਾਲਣੇ ਹੀ ਬੜੀ ਵੱਡੀ ਗੱਲ ਹੈ ਇਹ ਰੌਲਾ ਲਾ ਕੇ ਮਹਿਜ 15000 ਰੁਪਇਆ ਮਹੀਨੇ ਦਾ ਬਿੱਲ ਦਾ ਹੋਵੇਗਾ ਇਹਨਾਂ ਨੂੰ ਉਹਦੇ ਨਾਲ ਬੱਚੇ ਪਾਲਣੇ ਬੜੇ ਔਖੇ ਨੇ ਤੇ ਇੱਕ ਮੋਟਰਸਾਈਕਲ ਲੈਣਾ ਬੜਾ ਔਖਾ ਸੀ ਪਤਾ ਨਹੀਂ ਕਿੰਨੀਆਂ ਮੈਂ ਸਮਝਨਾ ਮਿਹਨਤ ਕਰਕੇ ਕਿੰਨੀਆਂ ਡਿਊਟੀਆਂ ਖੰਡ ਪਾਠ ਪਾਠ ਦੀਆਂ ਲਾਈਆਂ ਹੋਣਗੀਆਂ ਕਿੰਨਾ ਭਾਈ ਨਰਿੰਦਰ ਸਿੰਘ ਵਰਗਿਆਂ ਨੇ ਸਟਰਗਲ ਕੀਤਾ ਹੋਵੇਗਾ ਫੇਰ ਜਾ ਕੇ ਮੋਟਰਸਾਈਕਲ ਲਿਆ ਹੋਵੇਗਾ ਔਰ ਅਸੀਂ ਜਦੋਂ ਨਿਊਜ਼ ਵੇਖੀ ਤੇ ਆਪਣੇ ਸਹਿਯੋਗੀਆਂ ਨੂੰ ਬੇਨਤੀ ਕੀਤੀ ਮੈਂ ਔਰ ਸਾਡੇ ਸਾਂਹ ਚੈਰੀਟੇਬਲ ਸੁਸਾਇਟੀ ਦੇ ਨਾਲ ਵੱਡਾ ਸਹਿਯੋਗ ਜੇ ਮੈਂ ਸਮਝਦਾ ਕਿ ਇਹ ਭਾਈ ਨਰਿੰਦਰ ਸਿੰਘ ਨੂੰ ਮੋਟਰਸਾਈਕਲ ਲੈਣ ਦੇ ਵਿੱਚ ਦਿੱਤਾ ਹੈ ਉਹ ਜੈਟ ਸਿੰਘ ٹرسٹ ਯੂਕੇ ਵੱਲੋਂ ਤੇ ਸਾਂਹ ਚੈਰੀਟੇਬਲ ਸੁਸਾਇਟੀ ਵੱਲੋਂ ਅਸੀਂ ਰਲ ਕੇ ਮੋਟਰਸਾਈਕਲ ਲੈ ਕੇ ਦਿੱਤਾ ਹੈ ਬੜਾ ਵੱਡਾ ਪ੍ਰਲਾਟ ਹੋਣਾ ਹੈ ਜੀ ਆਪ। ਤੁਸੀਂ ਦੇਖਿਆ ਵੀ ਜਿੱਥੇ ਨੌਕਰੀ ਕਰਦੇ ਨੇ ਜਿੱਥੇ ਉਹ ਸੇਵਾ ਨਿਭਾਉਂਦੇ ਨੇ ਚੱਕਰ ਜਿਹਾ ਬੰਦਾ ਬਣਦਾ ਹੈ। ਤਾਂ ਜਿੱਥੇ ਇਸੇ ਬੜਾ ਵੱਡੀ ਫਰਮ ਹੋ ਸਕਦਾ ਹੈ। ਕਰੋੜਾ ਬਲਵਾਇਆ ਕਿਨਾਂ ਦਾ ਕੋਈ ਦੁੱਖ ਬਗਾਵ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਸੀ ਮੈਂਬਰਾਂ ਨੂੰ ਜਾਂ ਮੁਲਾਜ਼ਮਾਂ ਨੂੰ ਸਕੱਤਰ ਸਹਿਬਾਨਾਂ ਨੂੰ ਮੈਨੇਜਰਾਂ ਨੂੰ ਚਾਹੀਦਾ ਸੀਗਾ ਕਿ ਭਾਈ ਨਰਿੰਦਰ ਸਿੰਘ ਦਾ ਆ ਕੇ ਦੁੱਖ ਬਣਾਉਂਦੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਸਾਡੀ ਕੌਮ ਦੀ ਤਰਾਸਦੀ ਤਰਾਸਤੀ ਬਣ ਚੁੱਕੀ ਹੈ ਕਿਉਂਕਿ ਇਹ ਜਿਹੜੇ ਗੁਰੂ ਦੇ ਪ੍ਰਚਾਰਕ ਨੇ ਮੈਂ ਲੋਕਡਾਊਨ ਦੇ ਵਿੱਚ ਵੀ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਨੂੰ ਮੰਜੀ ਸਾਹਿਬ ਤੋਂ ਕਿਹਾ ਸੀ ਕਿ ਰੀੜ ਦੀ ਹੱਡੀ ਹੈ ਕੌਮ ਦੀ ਤੇ ਜੇ ਸ਼ਰੀਰ ਦੀ ਰੀੜ ਦੀ ਹੱਡੀ ਕਮਜ਼ੋਰ ਹੋ ਗਈ ਤਾਂ ਸ਼ਰੀਰ ਨਕਾਰਾ ਹੋ ਜਾਂਦੇ ਨੇ ਸੋ ਇਹ ਗੁਰੂ ਕੇ ਪ੍ਰਚਾਰਕ ਨੇ ਜਿਹੜੇ ਰਾਤ ਵੇਖਦੇ ਨੇ ਦਿਨ ਵੇਖਦੇ ਨੇ ਔਰ ਗੁਰੂ ਦੀ ਬਾਣੀ ਸੁਣਾ ਕੇ ਇੱਕ ਤਾਂ ਹੁੰਦਾ ਹੈ ਕਿ ਬੰਦੇ ਦਾ ਹੋਰ ਕੋਈ ਕਮਾਈ ਦਾ ਜ਼ਰੀਆ ਹੁੰਦਾ ਹੈ ਪਰ ਸਾਡੇ ਪਾਠੀ ਕਥਾਵਾਚਕ ਰਾਗੀ ਢਾਡੀ ਕਵੀਸ਼ਰ ਸਾਡਾ ਮਹਾਰਾਜ ਨੇ ਸਿਸਟਮ ਹੀ ਐਸਾ ਬਣਾ ਦਿੱਤਾ ਹੈ ਕਿ ਜੇ ਅਸੀਂ ਬਾਣੀ ਪੜਾਂਗੇ ਤੇ ਸਾਡੇ ਘਰ ਰੋਟੀ ਪੱਕਣੀ ਹੈ ਇਹ ਸਾਡੇ ਤੇ ਗੁਰੂ ਸਾਹਿਬ ਨੇ ਪਰਪਕਾਰ ਕੀਤਾ ਹੈ ਕਿ ਸਾਨੂੰ ਮਹਾਰਾਜ ਜੀ ਨੇ ਕਰੋੜਾਂ ਦੇ ਵਿੱਚੋਂ ਚੁਣ ਕੇ ਸਾਨੂੰ ਸਤਿਗੁਰਾਂ ਨੇ ਐਸਾ ਸਿਸਟਮ ਸਾਡਾ ਬਣਾਇਆ ਕਿ ਜੇ ਅਸੀਂ ਬਾਣੀ ਪੜਾਂਗੇ ਤੇ ਤਾਂ ਸਾਡੇ ਘਰ ਰੋਟੀ ਪੱਕਣੀ ਹੈ ਨਹੀਂ ਤਾਂ ਬਾਣੀ ਪੜਨ ਦੇ ਤਾਂ ਤੁਹਾਨੂੰ ਪਤਾ ਹੀ ਹੈ ਇਹ ਕਿੱਥੇ ਪੜੀ ਜਾਂਦੀ ਹੈ ਅੱਜ ਕੱਲ ਦੇ ਸਮੇਂ ਦੇ ਵਿੱਚ। ਠੀਕ ਹੈ। ਬਾਬਾ ਜੀ ਸਾਨੂੰ ਮੋਟਰਸਾਈਕਲ ਦਿੱਤਾ ਤੁਸੀਂ। ਹਾਂਜੀ। ਕਿੰਨਿਆਂ ਦੇ ਬਾਬਾ ਜੀ ਨੂੰ ਵਧੀਆ ਲੱਗਿਆ ਕਿਉਂਕਿ ਮੋਟਰਸਾਈਕਲ ਤੋਂ ਬਿਨਾ ਇਹ ਤਾਂ ਬਾਬਾ ਜੀ ਦੱਸ ਸਕਦੇ ਨੇ ਕਿ ਸਾਨੂੰ ਤਾਂ ਖੁਸ਼ੀ ਹੋਈ ਹੈ ਜੀ। ਸਾਨੂੰ ਤਾਂ ਮਤਲਬ ਖੁਸ਼ੀ ਮਿਲੀ ਹੈ ਕਿ ਅਸੀਂ ਸਾਨੂੰ ਸੇਵਾ ਕਰਨ ਦਾ ਗੁਰੂ ਰਾਮਦਾਸ ਜੀ ਦੇ ਦਰ ਦੇ ਅਖੰਡ ਪਾਠੀ ਸਿੰਘ ਜਿਹੜੇ ਦਿਨ ਰਾਤ ਗੁਰੂ ਮਹਾਰਾਜ ਦੀ ਜਦੋਂ ਵੀ ਜਾਂਦੇ ਨੇ ਗੁਰੂ ਮਹਾਰਾਜ ਦੇ ਦਰਬਾਰ ਵਿੱਚ ਉਦੋਂ ਮਹਾਰਾਜ ਨੂੰ ਨਮਸਕਾਰ ਕਰਦੇ ਨੇ। ਔਰ ਕਈ ਸਦੀਆਂ ਬੀਤ ਜਾਂਦੀਆਂ ਨੇ ਉਹਨਾਂ ਨੂੰ ਗੁਰੂ ਰਾਮਦਾਸ ਜੀ ਦੇ ਦਰਸ਼ਨ ਹੀ ਹੁੰਦੇ ਉਹ ਦਰਵਾੜਾ ਵੱਡਾ ਹੈ ਮੈਂ ਸਮਝਦਾ ਹਾਂ ਕਿ ਜੇ ਇਹ ਖੰਡ ਪਾਠੀ ਸਿੰਘ ਦੀ ਗੁਰੂ ਰਾਮਦਾਸ ਜੀ ਦੇ ਦਰ ਤੇ ਡਿਊਟੀ ਕਰਦੇ ਸਨ ਤੇ ਇਹ ਸਾਰੀ ਬਖਸ਼ਿਸ਼ ਗੁਰੂ ਰਾਮਦਾਸ ਪਾਤਸ਼ਾਹ ਦੀ ਵਰਤੀ ਹੈ ਇਹ ਜਿਹੜਾ ਜ਼ਰੀਆ ਬਣਿਆ ਹੈ ਨਹੀਂ ਤਾਂ ਹੋਰ ਵੀ ਬੜਿਆਂ ਦੇ ਮੋਟਰਸਾਈਕਲ ਖੋਏ ਜਾਂਦੇ ਨੇ ਕਿਤੇ ਪਾਠੀ ਸਿੰਘ ਬੋਲਿਆ ਭੱਲੇ ਆਪਾਂ ਸੈਕਲ ਤੇ ਬੜੀ ਮੁਸ਼ਕਲ ਨਾਲ ਆਪਾਂ ਮੋਟਰਸਾਈਕਲ ਲੇਤਾ ਜੀ ਨਾ ਮੈਂ ਜਦੋਂ ਮੇਰੀ ਗੱਲ ਹੋਈ ਨਾ ਜਦੋਂ ਮੋਬਾਈਲ ਤੇ ਭਾਈ ਨਰਿੰਦਰ ਸਿੰਘ ਨਾਲ ਫੋਨ ਤੇ ਗੱਲ ਹੋਈ ਤੇ ਉਸ ਦਿਨ ਮੈਨੂੰ ਇੱਕ ਨਾ ਆਤਮਾ ਨੂੰ ਬੜੀ ਛੱਟ ਵੱਜੀ ਝੰਡੋੜਿਆ ਗਿਆ ਮੇਰੀ ਹਿਰਦਾ ਚ ਝੋੜਿਆ ਗਿਆ ਜੇ ਜਦੋਂ ਭਾਈ ਨਰਿੰਦਰ ਸਿੰਘ ਨੇ ਕਿਹਾ ਕਿ ਬੱਚੇ ਕਹਿ ਰਹੇ ਸੰਨ ਕਿ ਪਾਪਾ ਜਦੋਂ ਤੁਸੀਂ ਆਓਗੇ ਨਾ ਡਿਊਟੀ ਤੋਂ ਅੱਜ ਵੱਲਾ ਸਾਹਿਬ ਮੱਥਾ ਟੇਕਣ ਜਾਵਾਂਗੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਦਾ ਵੱਲਾ ਸਾਹਿਬ ਦਾ ਕੋਠਾ ਸਾਹਿਬ ਦਾ ਜੋੜ ਮੇਲਾ ਚੱਲ ਰਿਹਾ ਹੈ ਜਿੱਥੇ ਅੰਮ੍ਰਿਤਸਰ ਸਾਹਿਬ ਦਾ ਹਰ ਵਸੰਦਾ ਹਰ ਵਸਨੀਕ ਚਾਹੀਏ ਬੱਚਾ ਹੋਵੇ ਬਜ਼ੁਰਗ ਹੋਵੇ ਨੌਜਵਾਨ ਹੋਵੇ ਗੁਰੂ ਰਾਮਦਾਸ ਜੀ ਦੀ ਨਗਰੀ ਵਿੱਚ ਰਹਿਣ ਵਾਲਾ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਸ਼ਨਾਂ ਨੂੰ ਜ਼ਰੂਰ ਜਾਂਦਾ ਇਸ ਜੁੜ ਮੇਲੇ ਤੇ ਸੋ ਇਹ ਮੇਰੇ ਤੇ ਬੜਾ ਵੱਡਾ ਇੱਕ ਅਸਰ ਹੋਇਆ ਕਿ ਨਹੀਂ ਯਾਰ ਫਿਰ ਮੈਨੂੰ ਭਾਈ ਨਰਿੰਦਰ ਸਿੰਘ ਨੇ ਦੱਸਿਆ ਕਿ ਮੈਂ ਗਵਾਂਡੀਆਂ ਦਾ ਸਾਈਕਲ ਮੰਗ ਕੇ ਯਾਰ ਐ ਸਾਡੀ ਕੌਮ ਦੇ ਪ੍ਰਚਾਰਕਾਂ ਦਾ ਹਾਲ ਹੋ ਚੁੱਕਾ ਹੈ ਕਿ ਮੈਂ ਗਵਾਂਡੀਆਂ ਦਾ ਸਾਈਕਲ ਮੰਗ ਕੇ ਦੋ ਦਿਨ ਤੋਂ ਡਿਊਟੀ ਜਾ ਰਿਹਾ ਹਾਂ ਤੇ ਫਿਰ ਮੈਂ ਆਪਣੇ ਗਰੁੱਪ ਦੇ ਵਿੱਚ ਪਾਇਆ ਜਿਸ ਦੇ ਵਿੱਚ ਸਾਂਹ ਚੈਰੀਟੇਬਲ ਸੁਸਾਇਟੀ ਤੇ ਜੈਤ ਸਿੰਘ ਟਰਸਟ ਯੂਕੇ ਵੱਲੋਂ ਜਿਹੜੇ ਦਿਨ ਰਾਤ ਦਸਾਂ ਨੁਮਨ ਦੀ ਕਿਰਤ ਕਰਦੇ ਨੇ ਦੇਸ਼ ਵਿਦੇਸ਼ ਵਿੱਚ ਸਿੱਖ ਸਿੱਖ ਸੰਗਤਾਂ ਦੇ ਸਹਯੋਗ ਸਦਕਾ ਅਸੀਂ ਅੱਜ ਮੋਟਰਸਾਈਕਲ ਭਾਈ ਨਰਿੰਦਰ ਸਿੰਘ ਜੀ ਨੂੰ ਲੈ ਕੇ ਦੇ ਰਹੇ ਹਾਂ ਔਰ ਵੱਡੀ ਗੱਲ ਹੈ ਕਿ ਖੋਣ ਵਾਲਿਆਂ ਦੇ ਦੋ ਹੱਥ ਨੇ ਇਹ ਦੇਣ ਵਾਲੇ ਦੇ ਪਤਾ ਨਹੀਂ ਕਿੰਨੇ ਹੱਥ ਨੇ ਖੋਣ ਵਾਲਿਆਂ ਦੇ ਤੇ ਦੋ ਹੱਥ ਨੇ ਨਾ ਪਰ ਦੇਣ ਵਾਹਿਗੁਰੂ ਪ੍ਰਮਾਤਮਾ ਦੇਣ ਵਾਲਾ ਹੈ ਉਹਦੇ ਬੜੇ ਹੱਥ ਨੇ ਗੁਰੂ ਸਾਹਿਬ ਨੇ ਇਹ ਬਖਸ਼ਿਸ਼ ਕੀਤੀ ਹੈ ਜੀ ਧੰਨਵਾਦ ਜੀ ਹਾਂ 파ਰਤੀ ਸਿੰਘਾ ਨੂੰ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਕਿਉਂਕਿ ਤੁਸੀਂ ਇੱਕ ਬਹੁਤ ਸੋਸ਼ਲ ਮੀਡੀਆ ਇੱਕ ਜ਼ਰੀਆ ਹੈ ਤੁਹਾਡਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਜਦੋਂ ਭਾਈ ਨਰਿੰਦਰ ਸਿੰਘ ਦਾ ਮੋਟਰਸਾਈਕਲ ਦੀ ਖੋਹ ਹੋਈ ਤੁਸੀਂ ਉਸੇ ਸਮੇਂ ਆਪਣੇ ਕਮਾਂਕਾਰਾਂ ਨੂੰ ਸੰਕੋਚ ਕੇ ਭਾਈ ਨਰਿੰਦਰ ਸਿੰਘ ਦਾ ਦੁੱਖ ਬਣਾਉਣ ਪਹੁੰਚੇ ਔਰ ਤੁਹਾਡੇ ਰਾਈ ਆਵਾਜ਼ ਸਾਡੇ ਤੱਕ ਪਹੁੰਚੀ ਹੈ ਨਹੀਂ ਤਾਂ ਪਤਾ ਨਹੀਂ ਸੀ ਲੱਗਣਾ ਔਰ ਮੈਂ ਗੁਰੂ ਕੇ ਵਜ਼ੀਰਾ ਨੂੰ ਖੰਡ ਪਾਠੀ ਸਿੰਘਾਂ ਨੂੰ ਜਿਹੜੇ ਰਾਤ ਬਰਾਤੇ ਗੁਰੂ ਰਾਮਦਾਸ ਜੀ ਦੇ ਖੰਡ ਪਾਠ ਸਾਹਿਬ ਦੀ ਡਿਊਟੀ ਲਾਉਣ ਜਾਂਦੇ ਨੇ ਜਾਂ ਗਲੀਆਂ ਮਹੱਲਿਆਂ ਦੇ ਵਿੱਚ ਖੰਡ ਪਾਠ ਦੀ ਡਿਊਟੀ ਲਾਉਣ ਜਾਂਦੇ ਨੇ ਪਾਠੀ ਸਿੰਘ ਜਿਆਦਾਤਰ ਅਸੀਂ ਰਾਤ ਨੂੰ ਹੀ ਜਾਂਦੇ ਆ ਮੈਂ ਸਾਰਿਆਂ ਨੂੰ ਇੱਕ ਤੁਹਾਡੇ ਰਾਈ ਅਪੀਲ ਕਰਨੀ ਚਾਹੁੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੀ ਦਾ ਸਿਧਾਂਤ ਹੈ ਕਿ ਇਹ ਜਿਹੜੇ ਸ਼ਾਸਤਰ ਨੇ ਇਹ ਪੀਰ ਨੇ ਸਾਡੇ ਹਾਲਾਂਕਿ ਇਹ ਜੇ ਬੜਾ ਸੋਸ਼ਲ ਮੀਡੀਆ ਤੇ ਪ੍ਰਚਾਰਕਾਂ ਵੱਲੋਂ ਰੌਲਾ ਪਾਇਆ ਜਾਂਦਾ ਕਿ ਸ਼ਾਸਤਰ ਪੀਰ ਨਹੀਂ ਨਹੀਂ ਸ਼ਾਸਤਰ ਹੀ ਪੀਰ ਨੇ ਅਸੀਂ ਪਿੱਛੇ ਜੇ ਵੀ ਇੱਕ ਬੜਾ ਵੱਡਾ ਵੇਖਿਆ ਸੀਗਾ ਕਿ ਖੰਡ ਰਾਗੀ ਸਿੰਘਾਂ ਦੇ ਕੋਲੋਂ ਖੋਹ ਹੋ ਗਈ ਬੱਚੇ ਲੈ ਕੇ ਜਾ ਰਹੇ ਸੀ ਉਹ ਮੈਂ ਕਹਿੰਦਾ ਅਸੀਂ ਗੁਰੂ ਗੋਬਿੰਦ ਸਿੰਘ ਦੇ ਸੇਖਾਂ 6 6 ਇੰਚ ਦੀਆਂ ਅਸੀਂ ਕਿਰਪਾਨਾਂ ਪਾਈਆਂ ਨੇ 9 9 ਇੰਚ ਦੀਆਂ ਤੇ ਮੈਂ ਕਹਿੰਦਾ 9 ਇੰਚ ਦੀ ਵੀ ਕਿਰਪਾਨ ਹੋਵੇ ਤੇ ਤਾਂ ਵੀ ਸ੍ਰੀ ਸਾਹਿਬ ਕੱਢ ਲੀਏ ਤੇ ਅਗਲਾ ਦਰਕ ਜਾਂਦਾ ਹੈ। ਘਟੋ ਘਟ 2 1/2 ਫੁੱਟ ਦੀ ਸ੍ਰੀ ਸਾਹਿਬ ਹਰ ਗੁਰੂ ਦੇ ਪ੍ਰਚਾਰਕ ਖੰਡ ਪਾਠੀ ਸਿੰਘ ਦੇ ਗਾਤਰੇ ਹੋਣੀ ਚਾਹੀਦੀ ਹੈ ਜਦੋਂ ਰਾਤ ਬਰਾਤੇ ਜਾਂਦਾ ਹੈ। ਵਿਧੀ ਚੰਦੀਆਂ ਦੀ ਵਧੀਆ ਸ੍ਰੀ ਸਾਹਿਬ ਗੋਲੀਆਂ ਜਾਂ ਕੋਈ ਵੀ ਸਰੋਹੀ ਇਹ ਸ਼ਸਤਰ ਬਣਾ ਕੇ ਆਪਣੇ ਘਾਤਰੇ ਰੱਖੋ 2.5 ਹਜ਼ਾਰ ਦੀ ਵਧੀਆ ਸ੍ਰੀ ਸਾਹਿਬ ਸਾਨੂੰ ਪ੍ਰਾਪਤ ਹੋ ਜਾਂਦੀ ਹੈ ਜੇ ਕਿਸੇ ਕੋਲੋਂ ਨਹੀਂ ਪਹੁੰਚ ਹੈਗੀ ਖੰਡ ਪਾਠੀ ਸਿੰਘ ਦੇ ਕੋਲੋਂ ਪ੍ਰਚਾਰਕ ਦੇ ਕੋਲੋਂ ਜਿਹੜਾ ਰਾਤ ਬਰਾਤ ਤੇ ਡਿਊਟੀਆਂ ਤੇ ਜਾਂਦਾ ਹੈ ਉਹ ਸਾਡੇ ਨਾਲ ਸੰਪਰਕ ਕਰੇ ਮੈਂ ਬੇਨਤੀ ਕਰਦਾ ਹਰ ਵਾਰੀ ਮੈਂ ਬੇਨਤੀ ਕਰਦਾ ਕਿ ਕਿਸੇ ਪਾਠੀ ਸਿੰਘ ਨੂੰ ਵੀ ਕੋਈ ਪ੍ਰੋਬਲਮ ਹੈ ਰਾਗੀ ਸਿੰਘ ਨੂੰ ਗਰੰਥੀ ਸਿੰਘ ਨੂੰ ਕਿਉਂਕਿ ਆਪ ਜੀ ਨੂੰ ਪਤਾ ਹੈ ਕਿ ਅਸੀਂ ਲੋਕਡਾਊਨ ਤੋਂ ਲੈ ਕੇ ਹੁਣ ਤੱਕ ਸੇਵਾ ਪਾਠੀ ਸਿੰਘਾਂ ਦੀ ਕਰਦੇ ਆ ਰਹੇ ਹਾਂ ਲਗਭਗ 32 33 ਖੰਡ ਪਾਠੀ ਸਿੰਘਾਂ ਦੇ ਘਰ ਬਣੇ ਨੇ ਇਲਾਜ ਹੋਏ ਨੇ ਧੀਆ ਦੇ ਵਿਆਹ ਹੋਏ ਨੇ ਸੋ ਅੱਜ ਵੀ ਅਸੀਂ ਗੁਰੂ ਰਾਮਦਾਸ ਦੀ ਕਿਰਪਾ ਸਦਕਾ ਜਿੱਥੋਂ ਸਾਨੂੰ ਕੋ ਪਤਾ ਲੱਗਦਾ ਕਿ ਗੁਰੂ ਕਾ ਵਜ਼ੀਰ ਕੋਈ مصیبت ਦੇ ਵਿੱਚ ਐ ਧੀ ਦਾ ਵਿਆਹ ਹੋਣ ਵਾਲਾ ਐ ਅਸੀਂ ਪਹੁੰਚ ਜਾਂਦੇ ਆ ਕੋਈ ਕੋਈ ਵੀ ਖੰਡ ਪਾਠੀ ਰਾਗੀ ਗਰੰਥੀ ਸਿੰਘ ਐ ਜਿਹੜਾ ਗੁਰਬਤ ਦੀ ਜ਼ਿੰਦਗੀ ਜੀ ਰਿਹਾ ਲੋੜਵੰਦ ਐ ਉਹ ਸਾਡੇ ਨਾਲ ਸੰਪਰਕ ਕਰੇ ਤੇ ਅਸੀਂ ਆਪ ਭਾਵੇਂ ਮਦਦ ਭਾਵੇਂ ਨਹੀਂ ਕਰ ਸਕਦੇ ਹੋਵਾਂਗੇ ਪਰ ਉਹਨਾਂ ਦੀ ਆਵਾਜ਼ ਜ਼ਰੂਰ ਬਣਾਵਾਂਗੇ ਦੁਨੀਆ ਤੱਕ ਦਾਨੀ ਸੱਜਣਾ ਤੱਕ ਆਵਾਜ਼ ਜ਼ਰੂਰ ਪਹੁੰਚਾਵਾਂਗੇ ਫਿਰ ਬੇਨਤੀ ਕਰਾਂ ਕਿ ਰਹਿਤ ਨਾਮਿਆਂ ਦਾ ਬਚਨ ਹੈ ਆਪ ਸਿੰਘ ਜੋ ਰਾਜਾ ਹੋਈ ਨਿਰਦਨ ਸਿੰਘਨ ਪਾਲੇ ਸੋਈ ਨਿਰਦਨ ਸਿੰਘਾਂ ਦੀ ਗੱਲ ਕੀਤੀ ਹੈ ਭਈਆਂ ਦੀ ਗੱਲ ਨਹੀਂ ਕੀਤੀ ਭਈਆਂ ਦੀ ਤਮਾਕੂ ਖਾਨ ਵਾਲਿਆਂ ਨੂੰ ਅਸੀਂ ਲੰਗਰ ਖਵਾਈ ਜਾਈਏ ਜਿੰਨਾ ਮਰਜ਼ੀ ਸਿੰਘਾਂ ਦੀ ਗੱਲ ਕੀਤੀ ਸਿੰਘਾਂ ਦੀ ਆਪ ਸਿੰਘ ਜੋ ਇਹ ਮੇਰੇ ਬਚਨ ਨਹੀਂ ਇਹ ਰਹਿਤਨਾਮਿਆਂ ਦੇ ਬਚਨ ਨੇ ਕਿ ਆਪ ਸਿੰਘ ਜੋ ਰਾਜਾ ਹੋਈ ਨਿਰਦਨ ਸਿੰਘਨ ਪਾਲੇ ਸੋਈ ਉਹ ਨਿਰਦਨ ਜਿਹੜੇ ਸਿੰਘ ਨੇ ਉਹਨਾਂ ਦੀ ਸੇਵਾ ਕਰਨ ਸੋ ਅਸੀਂ ਫਿਰ ਬੇਨਤੀ ਕਰਦੇ ਆ ਕਿ ਕੋਈ ਵੀ ਪਾਠੀ ਗ੍ਰੰਥੀ ਸਿੰਘ ਕੌਮ ਨੂੰ ਚਾਹੀਦਾ ਹੈ ਕਿ ਆਪਣੇ ਵਜ਼ੀਰਾ ਗੁਰੂ ਕੇ ਖੰਡ ਪਾਠੀਾਂ ਦਾ ਖਿਆਲ ਰੱਖੋ ਯਾਰ ਇਹ ਸਾਡੇ ਕੌਮ ਦੀ ਰੀੜ ਦੀ ਹੱਡੀ ਨੇ ਪ੍ਰਚਾਰਕ ਅਗਰ ਕੋਈ ਖੰਡ ਪਾਠੀ ਸਿੰਘ ਤੁਹਾਡੇ ਮਾਦੇਮ ਰਾਈ ਮੈਂ ਬੇਨਤੀ ਕਰਨੀ ਚਾਹੁੰਨਾ ਹੈ ਕਿ ਲੋੜਵੰਦ ਹੋਵੇ ਤੋ ਸਾਡੇ ਨਾਲ ਸੰਪਰਕ ਕਰੇ ਅਸੀਂ ਉਹਦੇ ਘਰ ਤੱਕ ਜਰੂਰ ਪਹੁੰਚ ਕਰਾਂਗੇ ਅਸੀਂ ਹਰ ਵਾਰ ਆਪਣਾ ਨੰਬਰ ਵੀਡੀਓ 'ਚ ਇਸ ਕਰਕੇ ਦਿੰਨੇ ਆ ਕਿ ਕੋਈ ਲੋੜਵੰਦ ਵਿਚਾਰਾ ਘਰ ਵਿੱਚ ਬੈਠਾ ਨਾ ਰਹਿ ਜਾਵੇ ਸਾਡੇ ਨੰਬਰ ਤੇ ਸਾਡੀ ਸੰਸਥਾ ਦਾ ਨੰਬਰ ਹੈ 78377485987837748598 ਤੇ ਸਾਡੇ ਨਾਲ ਸੰਪਰਕ ਕਰੇ ਅਸੀਂ ਉਹਦੀ ਆਵਾਜ਼ ਬਣ ਕੇ ਦਾਨੀ ਸੱਜਣਾ ਤੱਕ ਉਹਨਾਂ ਦੀ ਆਵਾਜ਼ ਜਰੂਰ ਪਹੁੰਚਾਵਾਂਗੇ ਤੁਹਾਡਾ ਸੋਸ਼ਲ ਮੀਡੀਆ ਵਾਲੇ ਮੇਰੇ ਵੀਰਾਂ ਦਾ ਚੈਨਲਾਂ ਵਾਲਿਆਂ ਦਾ ਮੈਂ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਆਪਣੀ ਸੰਸਥਾ ਵੱਲੋਂ ਕਿ ਤੁਹਾਡੇ ਰਾਈ ਆਵਾਜ਼ ਭਾਈ ਨਰਿੰਦਰ ਸਿੰਘ ਦੀ ਜਾਂ ਹੋਰ ਲੋੜਵੰਦਾਂ ਦੀ ਗੁਰੂ ਕੇ ਵਜ਼ੀਰਾਂ ਦੀ ਧੀਆਂ ਦੀਆਂ ਆਵਾਜ਼ਾਂ ਤੁਹਾਡੀਆਂ ਦਾਨੀ ਸੱਜਣਾ ਤੱਕ ਪਹੁੰਚਦੀਆਂ ਜੀ ਮੇਰਾ ਨਾਮ ਨਰਿੰਦਰ ਸਿੰਘ ਜੀ 4 ਨੰਬਰ ਅਖੰਡ ਪਾਟੀ ਸ਼੍ਰੀ ਹਰਮੰਦਰ ਸਾਹਿਬ ਸ਼੍ਰੀ ਅਮਰitsar ਸਾਹਿਬ ਜੀ ਬਾਬਾ ਜੀ ਕਿਸੇ ਦਿਨ ਮੀਟਰ ਦਾ ਮੋਟਰਸਾਈਕਲ ਚੋਰੀ ਹੋਇਆ ਸੀ ਉਹ ਤਾਂ ਮਿਲਿਆ ਨਹੀਂ ਪਰ ਅੱਜ ਭਾਈ ਸਾਹਿਬ ਨੇ ਤੁਹਾਨੂੰ ਨਵਾਂ ਮੋਟਰਸਾਈਕਲ ਲੈਤਾ ਉਹਦੇ ਬਾਰੇ ਕੀ ਕਹਿਣਾ ਮੈਂ ਸਰਦਾਰ ਭਪਿੰਦਰ ਸਿੰਘ ਜੀ ਗਦਲੀ ਉਹਨਾਂ ਦਾ ਆਪਣੇ ਤਹਿ ਦਿਲ ਤੋਂ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੀ ਜਿਨ੍ਹਾਂ ਨੇ ਗਰੀਬ ਦੀ ਦਾਸ ਦੀ ਬਾਹ ਫੜੀ ਹੈ ਕਿ ਮੈਨੂੰ ਆਪਣੇ ਵੱਲੋਂ ਮੋਟਰਸਾਈਕਲ ਲੈ ਕੇ ਦਿੱਤਾ ਜੀ ਇਹਨਾਂ ਨੇ ਕਿੰਨੇ ਘਲਾਤਾ ਮਾਰਿਆਂ ਚ ਪਹਿਲਾਂ ਵੀ ਇਸ ਤਰ੍ਹਾਂ ਜੀ ਪੈਸੇ ਜੋੜ-ਜੋੜ ਕੇ ਮਹਾ ਹੀ ਬੱਚਿਆਂ ਵਸੇ ਚੀਜ਼ ਬਣਾਈ ਸੀ ਤੇ ਕਾਫੀ ਸਮਾਂ ਲੰਮਾ ਸਮਾਂ ਤੇ ਪਹਿਲਾਂ ਸਾਈਕਲ ਦਾ ਹੀ ਕੱਟਤਾ ਸੀ ਮਹਾ ਮੋਟਰਸਾਈਕਲ ਲਿਆ ਸੀ ਤੇ ਦੂਜਾ ਸਾਲ ਹੀ ਮੋਟਰਸਾਈਕਲ ਲੱਗਾ ਇਹ ਮੋਟਰਸਾਈਕਲ ਖੋਇਆ ਗਿਆ ਜੀ ਪਤਾ ਲੱਗਾ ਸੀ ਕਿ ਉਸ ਦਿਨ ਤੁਸੀਂ ਅਗਲੇ ਦਿਨ ਬੱਲੇ ਸਾਹਿਬ ਜਾਣਾ ਸੀ ਮੋਟਰਸਾਈਕਲ ਹਾਂਜੀ ਹਾਂਜੀ ਜਿੱਦਣ ਸ਼ਨੀਵਾਰ ਰਾਤ ਨੂੰ ਮੈਂ ਤੁਰਿਆ ਨਾ ਤੇ ਕਹਿੰਦੇ ਪਾਪਾ ਜੀ ਸਵੇਰੇ ਐਤਰਾਂ ਨੂੰ ਛੁੱਟੀ ਐ ਇਹ ਟਾਈਮ ਸਿਰ ਆ ਜਿਓ ਆਪਾਂ ਸਵੇਰੇ ਕੋਠਾ ਸਾਹਿਬ ਵੱਲਾ ਸਾਹਿਬ ਦਰਸ਼ਨ ਕਰਕੇ ਆਵਾਂਗੇ ਤੇ ਮੇਲਾ ਚੱਲਦਾ ਪਿਆ ਜੀ ਤੰਗੀ ਤੰਗੀ ਕਿੰਨੀ ਕੋਈ ਜਰੂਰ ਤੰਗੀ ਤੇ ਬਹੁਤ ਜ਼ਿਆਦਾ ਹੀ ਕਿਉਂਕਿ ਮੇਰੇ ਕੋਲ ਇੱਕੋ ਸਾਧਨ ਹੀ ਉਹ ਮੋਟਰਸਾਈਕਲ ਦਾ ਹੀ ਤੇ ਫਿਰ ਸਾਹਮਣੇ ਗਵਾਨ ਕੋ ਮੈਂ ਸਾਈਕਲ ਮੰਗ ਕੇ ਤੇ ਸਾਈਕਲ ਤੇ ਜਾਣਾ ਰਿਹਾ ਦੋ ਤਿੰਨ ਦਿਨ ਕੀ ਜ਼ਿਆਦਾ ਜੇ ਹੁਣ ਮੋਟਰਸਾਈਕਲ ਨਾਲ ਹੈ ਜਿਹਦੇ ਭਾਈ ਸਾਹਿਬ ਦਾ ਦੁਬਾਰਾ ਲੈ ਲੈ ਪਾਉਣਾ ਸੀ ਜਾਂ ਨਹੀਂ ਲੈਣਾ ਨਹੀਂ ਜੀ ਨਹੀਂ ਹਲੇ ਇਹ ਤੇ ਬਹੁਤ ਦੂਰ ਦੀ ਗੱਲ ਹੈ ਜੀ ਇਸ ਮੋਟਰਸਾਈਕਲ ਦੇ ਛੱਡੋ ਸਾਈਕਲ ਲੈਣ ਦੀ ਹਲੇ ਆਪਣੀ ਚਾਹ ਸਮਰੱਥਾ ਨਹੀਂ ਸੀ ਹੁਣ ਮੋਟਰਸਾਈਕਲ ਵੇਚ ਕੇ ਬੱਚਿਆਂ ਦਾ ਪਰਿਵਾਰ ਦੇ ਕਿਸ ਤਰ੍ਹਾਂ ਤੇਰੇ ਘਰੋਂ ਜਿੱਦਾਂ ਤੁਸੀਂ ਆਪ ਹੀ ਵੇਖ ਸਕਦੇ ਜੇ ਪਰਿਵਾਰ ਦੇ ਬੱਚਿਆਂ ਦੇ ਚਿਹਰਿਆਂ ਤੇ ਮੁਸਕਰਾਹਟ ਆ ਗਈ ਹੈ ਕਿ ਚਲੋ ਸਾਡੇ ਘਰ ਦੁਬ ਹਾਂ ਸੈਵਲ ਸੋਸਾਇਟੀ ਦੇ ਨਾਲ ਹੋਰ ਸੋਸਾਵਾਂ ਦਾ ਵੀ ਤੁਹਾਨੂੰ ਆਕਰ ਮੈਂ ਜੋ ਜਿਨ੍ਹਾਂ ਨੇ ਤੁਹਾਨੂੰ ਇਸ ਸੇਵਾ ਦੇ ਜੈਡ ਸਿੰਘ ਜੈਡ ਹਾਂਜੀ ਜੈਡ ਸਿੰਘ ٹرسٹ ਉਹਨਾਂ ਨੇ ਤੇ ਯੂਕੇ ਤੇ ਇੱਕ ਭਾਈ ਸਾਹਿਬ ਭਾਈ ਭਪਿੰਦਰ ਸਿੰਘ ਜੀ ਗਦਲੀ ਮੈਨੂੰ ਸੰਸਥਾ ਦੇ ਪੂਰੇ ਹਲੇ ਨਾਂ ਤੇ ਹੁੰਦੇ ਨਹੀਂ ਜੀ ਤੇ ਇੰਨੀ ਕੁ ਬੇਨਤੀ ਪ੍ਰਮਾਣ ਕਰ ਲਿਓ ਕਿ ਉਹਨਾਂ ਜਿਨ੍ਹਾਂ ਨੇ ਵੀ ਵੀਰਾਂ ਨੇ ਮੇਰੇ ਵਾਸਤੇ ਸਮਰਥਨ ਦਿੱਤਾ ਵਾ ਉਹਨਾਂ ਦਾ ਤਹਿ ਦਿਲ ਤੋਂ ਮੇਰਾ ਪਰਿਵਾਰ ਤੇ ਮੈਂ ਕੋਟਾਨ ਕੋਟ ਧੰਵਾਦ ਆਪ ਜੀ